ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਵੀਰਵਾਰ ਦਾ। ਇਹ ਵਲੌਗ ਤੁਹਾਨੂੰ ਥੋੜ੍ਹੇ ਜਿਹਾ ਲੇਟ ਮਿਲ ਰਹੇ ਆ ਮੇਰੇ। ਇਹ ਵੀਰਵਾਰ ਦਾ ਵਲੌਗ ਆ, ਮਾਰਨਿੰਗ ਦਾ ਵਲੌਗ ਆ। ਇੱਥੇ ਟਾਈਮ ਹੋ ਗਿਆ ਸੀਗਾ 5:45 ਵਜੇ ਦਾ, ਹਨਾ। ਤੇ ਮੇਰੇ ਬੱਚੇ ਨਹਾ ਲਏ ਸੀਗੇ, ਰੈਡੀ ਹੋ ਗਏ ਸੀਗੇ। ਮੈਂ ਉਹਨਾਂ ਦੇ ਟਿਫਨ ਰੈਡੀ ਕਰ ਰਹੀ ਸੀਗੀ ਤੇ ਖਾਣਾ ਦਾਣਾ ਆਪਣਾ ਬਣ ਗਿਆ ਸੀਗਾ। ਭਿੰਡੀਆਂ ਦੀ ਸਬਜ਼ੀ ਬਣਾਈ ਸੀ, ਆਲੂ ਭਿੰਡੀਆਂ ਦੀ, ਹਾਂਜੀ, ਆਲੂ ਭਿੰਡੀਆਂ ਦੀ ਸਬਜ਼ੀ ਬਣਾਈ ਸੀਗੀ ਤੇ ਆਪਣਾ ਖਾਣਾ ਦਾਣਾ ਬਣ ਗਿਆ ਸੀਗਾ। ਤੇ ਚਾਹ ਵੀ ਆਪਣੀ ਦੁੱਧ 'ਚ ਪੱਤੀ ਪਾ ਕੇ ਮੈਂ ਬਹੁਤ ਟਾਈਮ ਕਾੜ ਲੈਂਦੀ ਹੁੰਦੀ ਹਾਂ, ਤੇ ਚਾਹ ਵੀ ਆਪਣੀ ਬਣ ਗਈ ਸੀਗੀ। ਤੇ ਇੱਥੇ ਮੈਂ ਆਪਣੇ ਬੱਚਿਆਂ ਲਈ ਟਿਫਨ ਰੈਡੀ ਕਰ ਰਹੀ ਸੀਗੀ। ਤੇ ਬਾਕੀ ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਮੈਂ ਕਿਹਾ ਚਲੋ ਅੱਜ ਆਪਾਂ ਮਾਰਨਿੰਗ ਤੋਂ ਰੂਟੀਨ ਸ਼ੁਰੂ ਕਰਦੇ ਹਾਂ ਆਪਣੀ, ਕਿਉਂਕਿ ਮੈਂ ਜਦੋਂ ਵਲੌਗ ਬਣਾਉਣ ਲੱਗੀ ਸੀ ਨਾ, ਮਤਲਬ ਕਿ ਨਿਊ ਨਿਊ ਜਦੋਂ ਸ਼ੁਰੂਆਤ ਹੋਈ ਸੀ ਮੇਰੇ ਵਲੌਗਸ ਦੀ, ਹੈ ਨਾ, ਤੇ ਉਦੋਂ ਮੈਂ ਨਾ ਸਵੇਰੇ ਸਵੇਰੇ ਮਾਰਨਿੰਗ ਤੋਂ ਹੀ ਵਲੌਗ ਸ਼ੂਟ ਕਰਦੀ ਹੁੰਦੀ ਸੀਗੀ। ਜਦੋਂ ਤੋਂ ਮੈਂ ਉੱਠਣਾ, ਉੱਠ ਕੇ ਆਪਣੇ ਕਿਹੜੇ ਕਿਹੜੇ ਕੰਮ ਕਰਨੇ, ਹੈ ਨਾ, ਤੇ ਆਪਣੀ ਚਾਹ ਪੀਣੀ ਤੇ ਆਪਣਾ ਬੱਚਿਆਂ ਲਈ ਕੀ ਬਣਾ ਰਹੀ ਹਾਂ, ਹੈ ਨਾ, ਉਹ ਸਾਰਾ ਮੈਂ ਤੁਹਾਨੂੰ ਦਿਖਾਉਂਦੀ ਹੁੰਦੀ ਸੀਗੀ। ਬਟ ਕੁਛ ਕੁ ਟਾਈਮ ਤੋਂ ਹੁਣ ਮੈਂ ਮਾਰਨਿੰਗ ਦਾ ਤੁਹਾਡੇ ਨਾਲ ਕਦੇ ਰੂਟੀਨ ਸ਼ੁਰੂ ਕੀਤਾ ਹੀ ਨਹੀਂ ਹੈਗਾ, ਸਟਾਰਟ ਕੀਤਾ ਹੀ ਨਹੀਂ ਹੈਗਾ, ਵੀ ਮੈਂ ਤੁਹਾਨੂੰ ਕਦੇ ਦਿਖਾਇਆ ਹੀ ਨਹੀਂ ਹੈਗਾ। ਸੋ ਭੁੱਲੇ ਜਾਂਦੀ ਹਾਂ, ਹੈ ਨਾ, ਸਵੇਰੇ ਸਵੇਰੇ ਕੈਮਰਾ ਚੱਕਣਾ, ਹੈ ਨਾ। ਪਰ ਹੁਣ ਮੈਂ ਸੋਚਿਆ ਵੀ ਨਹੀਂ, ਮੈਂ ਕਿਹਾ ਮੈਂ ਉਹ ਚੀਜ਼ ਹੁਣ ਮਿਸ ਕਰਦੀ ਹਾਂ ਬਹੁਤ, ਹੈ ਨਾ, ਵੀ ਜੋ ਜੋ ਮੈਂ ਪਹਿਲਾਂ ਸਟਾਰਟਿੰਗ 'ਚ ਲੱਗੀ ਸੀਗੀ ਕਰਨ, ਹੈ ਨਾ, ਤੇ ਉਦੋਂ ਮੇਰੇ ਵਿਊ ਵੀ ਇੰਨੇ ਵਧੀਆ ਆਉਂਦੇ ਹੁੰਦੇ ਸੀਗੇ, ਸਾਰੀ ਆਡੀਅੰਸ ਨੂੰ ਮੇਰੇ ਵਲੋਗ ਵੀ ਇੰਨੇ ਪਸੰਦ ਆਉਂਦੇ ਹੁੰਦੇ ਸੀਗੇ, ਹੈ ਨਾ। ਤੇ ਮੈਂ ਸੋਚਿਆ ਵੀ ਨਹੀਂ, ਵੀ ਹੁਣ ਆਪਾਂ ਉਸੇ ਤਰੀਕੇ ਨਾਲ ਚੱਲਣਾ ਜਿਹੜੇ ਤਰੀਕੇ ਨਾਲ ਆਪਾਂ ਪਹਿਲਾਂ ਆਪਣੀ ਮਿਹਨਤ ਕਰਦੇ ਸੀਗੇ, ਹੈ ਨਾ। ਵੀ ਆਪਾਂ ਜਦੋਂ 4 ਵਜੇ ਉੱਠਣਾ, 4:30 ਵਜੇ ਜਾਂ, ਹੈ ਨਾ, ਉੱਠਣਾ ਆਪਣਾ, ਉੱਠ ਕੇ ਜੋ ਵੀ ਆਪਣਾ, ਹੈ ਨਾ, ਦਿਖਾਉਣਾ, ਹੈ ਨਾ, ਰੂਟੀਨ ਵੀ ਕੀ ਖਾਣਾ ਦਾਣਾ ਬਣਾਇਆ ਅੱਜ ਬੱਚਿਆਂ ਦੇ ਲਈ, ਟਿਫਨ ਕਿਵੇਂ ਪੈਕ ਕੀਤਾ, ਹੈ ਨਾ, ਉਹ ਸਾਰੀ ਚੀਜ਼ ਅੱਜ ਬਟ ਉੱਦਾਂ ਤਾਂ ਨਹੀਂ ਹੋਈ ਹੈਗੀ, ਕਿਉਂਕਿ ਮੈਂ ਖਾਣਾ ਦਾਣਾ ਸਾਰਾ ਬਣਾ ਲਿਆ ਸੀਗਾ। ਤੇ ਮੈਂ ਕਿਹਾ ਚਲੋ ਵੀ ਜਦੋਂ ਥੋੜ੍ਹਾ ਜਿਹਾ ਮੇਰੇ ਯਾਦ ਆ ਗਿਆ, ਮੈਂ ਕਿਹਾ ਨਹੀਂ ਮਨਾ, ਹਜੇ ਮੈਂ ਆਪਣਾ ਵੀ ਬੱਚਿਆਂ ਦੇ ਟਿਫਨ, ਹੈ ਨਾ, ਪੈਕ ਕਰਨੇ ਆ। ਤੇ ਮੈਂ ਕਿਹਾ ਵੀ ਟਿਫਨ ਪੈਕ ਕਰਦੇ ਹਾਂ, ਹੈ ਨਾ, ਹਾਲੇ ਤਾਂ ਆਪਣੀ ਚਾਹ ਵੀ ਪੀਣੀ ਆ ਸਾਰਿਆਂ ਨੇ। ਮੈਂ ਕਿਹਾ ਵੀ ਉਦੋਂ ਤੱਕ ਆਪਾਂ ਆਪਣਾ ਹੁਣ ਫੋਨ ਲਿਆਓ ਚੱਕ ਕੇ ਤੇ ਆਪਾਂ ਹੁਣ ਵਲੌਗ ਸਟਾਰਟ ਕਰਦੇ ਹਾਂ, ਹੈ ਨਾ। ਤੇ ਮੈਂ ਫੋਨ ਲੈ ਆਈ ਸੀਗੀ। ਇੱਥੇ ਮੈਂ ਆਪਣੇ ਬੱਚਿਆਂ ਨੂੰ ਖਾਣ ਦੇ ਲਈ ਵੀ ਰੋਟੀ ਪਾ ਲਈ ਸੀ, ਉਹ ਵੀ ਉਹਨਾਂ ਨੂੰ ਦੇਣ ਚਲੇ ਗਈ ਸੀ ਵੀ ਤੁਸੀਂ ਆਪਣੀ ਰੋਟੀ ਖਾ ਵੀ ਲਓ, ਮਾਰਨਿੰਗ ਆਪਣਾ ਬ੍ਰੇਕਫਾਸਟ ਕਰਨਗੇ ਉਹ। ਤੇ ਟਿਫਨ ਰੱਖਣ ਚਲੇ ਗਈ ਸੀਗੀ, ਕਿਉਂਕਿ ਫਿਰ ਮੈਂ ਟਿਫਨ ਰੂਮ ਦੇ ਵਿੱਚ ਲਿਜਾ ਕੇ ਰੱਖ ਦਿੰਦੀ ਹਾਂ ਤੇ ਬੱਚੇ ਆਪਣੇ ਚੱਕ ਕੇ ਫਿਰ ਆਪਣੇ ਬੈਗਸ ਵਿੱਚ ਪਾ ਲੈਂਦੇ ਨੇ, ਹੈ ਨਾ। ਤੇ ਉਸ ਤੋਂ ਬਾਅਦ ਜੀ ਬਸ ਹੁਣ ਬੈਠ ਕੇ ਅਸੀਂ ਮਤਲਬ ਕਿ ਚਾਹ ਪੀਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਾਕੀ, ਹੈ ਨਾ, ਸਾਰਿਆਂ ਦੇ ਘਰਾਂ ਦੇ ਵਿੱਚ ਇਹੀ ਹੁੰਦਾ ਹੋਣਾ ਵੀ ਚਾਹ ਸਰਾਣੇ ਪਈ ਹੋਵੇ ਤੇ ਆਪਣੇ ਹਸਬੈਂਡ ਨੂੰ ਬਾਰ-ਬਾਰ ਕਹਿਣਾ ਵੀ ਉੱਠ ਜਾਓ, ਚਾਹ ਪੀ ਲਓ, ਉੱਠ ਜਾਓ, ਚਾਹ ਪੀ ਲਓ, ਹੈ ਨਾ। ਤੇ ਸਹਿਜ ਦੇ ਪਾਪਾ ਨੂੰ ਤਾਂ ਬਹੁਤ ਵਾਰ ਕਹਿਣਾ ਪੈਂਦਾ ਏ, ਜੇ ਉਹਨਾਂ ਨੂੰ ਨਾ ਕਹੋ ਨਾ ਤਾਂ ਪਈ ਪਈ ਚਾਹ ਠੰਡੀ ਹੋ ਜਾਂਦੀ ਆ। ਮਤਲਬ ਕਿ ਉਹਨਾਂ ਨੂੰ ਘੱਟੋ ਘੱਟ ਮੈਨੂੰ ਬਹੁਤ ਵਾਰ ਕਹਿਣਾ ਪੈਂਦਾ ਵੀ ਉੱਠ ਜੋ। ਮੈਂ ਨਾ ਜਾਣ ਕੇ ਕਹਿ ਦਿੰਦੀ ਹਾਂ ਵੀ ਵਧੀਆ ਪਏ ਰਹੋ, ਪਾਣੀ ਵਰਗੀ ਹੋ ਗਈ ਚਾਹ, ਹੈ ਨਾ। ਅਤੇ ਫਿਰ ਉੱਠਦੇ ਹੁੰਦੇ ਨੇ ਜਦੋਂ ਥੋੜ੍ਹਾ ਮੈਂ ਕੁੱਦ ਕੇ ਜੇ ਬੋਲਦੀ ਹਾਂ ਵੀ ਪਾਣੀ ਵਰਗੀ ਹੋ ਗਈ, ਹੁਣ ਨਹੀਂ ਮੈਂ ਗਰਮ ਕਰਨੀ, ਚੱਕ ਕੇ ਪੀ ਲਓ, ਹੈ ਨਾ। ਫਿਰ ਉੱਠਦੇ ਹੁੰਦੇ ਨੇ, ਹੈ ਨਾ। ਅਤੇ ਕਿਹਨਾਂ ਕਿਹਨਾਂ ਦੇ ਘਰਾਂ ਦੇ ਵਿੱਚ ਇਹ ਕੁਛ ਹੁੰਦਾ ਹੁੰਦਾ, ਸਾਰੇ ਜਾਣੇ ਦੱਸਿਓ ਕੌਣ ਕੌਣ ਵੀ ਆਪੇ ਉੱਠ ਕੇ ਫਟਾਫਟ ਚਾਹ ਪੀ ਲੈਂਦੇ ਨੇ। ਬਟ ਸਾਡੇ ਨਹੀਂ, ਸਾਡੇ ਤਾਂ ਸਹਿਜ ਦੇ ਪਾਪਾ ਨੂੰ ਬੱਚਿਆਂ ਦੀ ਤਰ੍ਹਾਂ ਠਾਲਣਾ ਪੈਂਦਾ ਏ। ਹਜੇ ਅਵੀ ਨੂੰ ਵੀ ਮੈਂ, ਮੇਰੇ ਬੱਚੇ ਆ ਜਿਹੜੇ ਮਤਲਬ ਇਹ ਚਾਹ ਪੀਏ ਤੋਂ ਬਿਨਾਂ ਉੱਠਦੇ ਨੇ। ਇਹਨਾਂ ਨੂੰ ਮੈਂ ਜਦੋਂ ਉੱਠ ਜਾਣਾ, ਮੈਂ ਕਿਚਨ ਦੇ ਵਿੱਚ ਜਾਣਾ ਹੈ ਨਾ, ਉਦੋਂ ਮੈਂ ਅਵੀਜੋਤ ਨੂੰ ਉਠਾ ਦਿੰਦੀ ਹਾਂ ਵੀ ਅਵੀਜੋਤ ਉੱਠ ਕੇ ਪੁੱਤ ਨਹਾ ਲਓ। ਫਿਰ ਅਵੀਜੋਤ ਨਹਾ ਕੇ ਆ ਜਾਂਦਾ, ਤਿਆਰ ਹੋ ਜਾਂਦਾ, ਉਸ ਤੋਂ ਬਾਅਦ ਫਿਰ ਉਹ ਸਹਿਜ ਨੂੰ ਉਠਾ ਦਿੰਦਾ, ਹੈ ਨਾ। ਸਹਿਜ ਥੋੜ੍ਹੀ ਜਿਹੀ ਆਲਸ ਕਰਦੀ ਉੱਠਣ 'ਚ ਅਤੇ ਉਹਨੂੰ ਉਠਾ ਦਿੰਦਾ, ਫਿਰ ਉਹ ਉੱਠ ਕੇ ਚਲੇ ਜਾਂਦੀ ਆ। ਅਤੇ ਸਹਿਜ ਦੇ ਪਾਪਾ ਤਾਂ ਚਾਹ ਪੀਤੇ ਬਿਨਾਂ ਉੱਠਦੇ ਨਹੀਂ ਹੈਗੇ, ਇਹ ਤਾਂ ਬਿਲਕੁਲ ਵੀ ਨਹੀਂ ਉੱਠਦੇ ਹੈਗੇ, ਇਹਨਾਂ ਨੂੰ ਤਾਂ ਚਾਹ ਚਾਹੀਦੀ ਆ, ਫਿਰ ਪੈਰ ਨੀਚੇ ਲਾਉਂਦੇ ਨੇ ਇਹ ਤਾਂ ਬੈੱਡ ਤੋਂ। ਅਤੇ ਅਸੀਂ ਨਹੀਂ, ਅਸੀਂ ਆਪਣਾ ਸਾਨੂੰ ਹੈ ਨਹੀਂ ਇੰਨਾ ਵੀ ਅਸੀਂ ਚਾਹ ਪੀ ਕੇ ਹੀ ਉੱਠਣਾ, ਪਰ ਮੈਂ ਹਾਂ, ਬਟ ਮੈਂ ਕੁਆਰੀ ਹੁੰਦੀ ਇੱਦਾਂ ਹੀ ਕਰਦੀ ਹੁੰਦੀ ਸੀਗੀ, ਚਾਹ ਪੀ ਕੇ ਹੀ ਉੱਠਦੀ ਹੁੰਦੀ ਸੀਗੀ। ਅਤੇ ਇੱਥੇ ਮੇਰੇ ਬੱਚੇ ਵੀ ਸਕੂਲ ਗਏ, ਮੇਰੇ ਹਸਬੈਂਡ ਵੀ ਕੰਮ 'ਤੇ ਗਏ, ਹੈ ਨਾ। ਅਤੇ ਬਾਕੀ ਹੁਣ ਆਪਣਾ ਰੋਟੀ ਪਾਣੀ ਦਾ ਸਾਰਾ ਕੰਮ ਨਿਬੜ ਗਿਆ ਸੀਗਾ ਅਤੇ ਬਾਕੀ ਰਹਿ ਗਏ ਸੀਗੇ ਮੈਂ ਇਕੱਲੀ ਘਰ ਦੇ ਵਿੱਚ, ਜਿਹੜੇ ਮੇਰੇ ਕਰਨੇ ਵਾਲੇ ਕੰਮ ਸੀਗੇ ਅਤੇ ਉਹ ਮੈਂ ਆਪਣੇ ਲੱਗ ਗਈ ਸੀਗੀ। ਅਤੇ ਹੁਣ ਮੈਂ ਕਿਹਾ ਚਲੋ ਵੀ ਪਹਿਲਾਂ ਅੱਜ ਮੈਂ ਪਹਿਲਾਂ ਸਟਾਰਟਿੰਗ ਕੀਤੀ ਹੈ ਰੂਮ ਤੋਂ, ਹੈ ਨਾ। ਮੈਂ ਕਿਹਾ ਚਲੋ ਕਿਚਨ ਮੈਂ ਬਾਅਦ ਵਿੱਚ ਕਲੀਨ ਕਰੂੰਗੀ, ਅੱਜ ਪਹਿਲਾਂ ਮੈਂ ਆਪਣਾ ਰੂਮ ਕਲੀਨ ਕਰਦੀ ਹਾਂ, ਹੈ ਨਾ। ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਕਿਚਨ ਦੇ ਵਿੱਚ ਥੋੜ੍ਹਾ ਟਾਈਮ ਲੱਗ ਜੂਗਾ, ਵੀ ਉਸ ਤੋਂ ਪਹਿਲਾਂ ਮੈਂ ਰੂਮ ਕਰ ਦਿੰਦੀ ਹਾਂ, ਕਿਉਂਕਿ ਇੱਕ ਤਾਂ ਤਿਉਹਾਰਾਂ ਜਿਹਾਂ ਦੇ ਦਿਨ ਚੱਲਦੇ ਨੇ, ਮੇਲੇ ਮੇਲੇ ਚੱਲਦੇ ਨੇ, ਤਿਉਹਾਰ ਨੇ, ਹੁਣ ਸੋਹਣੇ ਸੋਹਣੇ ਦਿਨ ਜਿਹੇ ਸ਼ੁਰੂ ਹੋ ਗਏ, ਹੈ ਨਾ। ਅਤੇ ਕੋਈ ਨਾ ਕੋਈ ਆ ਜਾਂਦਾ। ਮੈਂ ਕਿਹਾ ਵੀ ਰੂਮ ਸਾਫ਼ ਹੋਊਗਾ ਨਾ ਫਿਰ ਚੰਗਾ ਲੱਗਦਾ ਏ, ਹੈ ਨਾ। ਤਾਂ ਕਰਕੇ ਥੋੜ੍ਹਾ ਜਿਹਾ ਜੇ ਰੂਮ 'ਚ ਗਾਹ ਵੀ ਕਾਫੀ ਜਿਹਾ ਸੀਗਾ, ਤਾਂ ਕਰਕੇ ਪਹਿਲਾਂ ਮੈਂ ਰੂਮ ਹੀ ਸਾਫ਼ ਕੀਤਾ। ਮੈਂ ਕਿਹਾ ਚਲੋ ਪਹਿਲਾਂ ਮੈਂ ਰੂਮ ਦੀ ਸਫਾਈ ਕਰ ਦਿੰਦੀ ਹਾਂ, ਡਸਟਿੰਗ ਵਗੈਰਾ ਕਰ ਦਿੰਦੀ ਹਾਂ, ਝਾੜੂ ਪੋਚਾ ਫਿਰ ਆਪਾਂ ਬਾਅਦ ਵਿੱਚ ਲਾ ਲਾਂਗੇ, ਹੈ ਨਾ। ਅਤੇ ਇੱਥੇ ਮੈਂ ਵਿਛਾ ਰਹੀ ਸੀਗੀ ਬੈੱਡ ਸ਼ੀਟ। ਬੈੱਡ ਸ਼ੀਟ ਵਿਛਾਈ ਨੂੰ ਮੈਂ ਰੱਖੜੀ ਵਾਲੇ ਦਿਨ ਵਿਛਾਈ ਸੀਗੀ, ਬਸ ਹੁਣ ਇਹਨੂੰ ਮੈਂ ਇੱਕ ਅੱਧੇ ਦਿਨ 'ਚ ਹੋਰ ਚੱਕੂੰਗੀ, ਹਜੇ ਇੰਨੀ ਗੰਦੀ ਜਿਹੀ ਹੋਈ ਨਹੀਂ ਹੈਗੀ। ਜਦੋਂ ਥੋੜ੍ਹੀ ਜਿਹੀ ਹੋਰ ਹੋ ਗਈ ਫਿਰ ਇਹਨੂੰ ਆਪਾਂ ਚੱਕ ਦੇਣਾ, ਫਿਰ ਹੋਰ ਵਿਛਾ ਲਾਂਗੇ, ਹੈ ਨਾ। ਅਤੇ machine ਦੇ ਵਿੱਚ ਹਾਂਜੀ ਮੈਂ ਕੱਪੜੇ ਪਾਏ ਹੋਏ ਸੀਗੇ ਆਪਣੇ, ਨਾਲ ਦੀ ਨਾਲ ਮੈਂ ਆਪਣੇ ਅੰਦਰ ਕੰਮ ਕਰ ਰਹੀ ਸੀਗੀ, machine ਮੇਰੇ ਬਾਹਰ ਕੰਮ ਕਰ ਰਹੀ ਆ, ਆਪਣਾ ਕੰਮ ਕਰ ਰਹੀ ਆ ਉਹ ਕੱਪੜੇ ਧੋਣ ਦਾ, ਹੈ ਨਾ। ਅਤੇ machine ਆਪਣੇ ਕੱਪੜੇ ਧੋ ਰਹੀ ਸੀਗੀ ਅਤੇ ਆਪਾਂ ਇੱਥੇ ਲੱਗੇ ਹੋਏ ਆ ਟੈਡੀ ਬੀਅਰ ਸਾਰੇ ਸੈੱਟ ਕਰਕੇ ਰੱਖਣ। ਇਹ ਸਹਿਜ ਦੇ ਪਾਪਾ ਰਾਤ ਨੂੰ ਉਥਲ ਪੁਥਲ ਕਰ ਦਿੰਦੇ ਨੇ, ਪੈਰਾਂ ਪੂਰਾਂ 'ਚ ਪਏ ਹੁੰਦੇ ਨੇ ਵਿਚਾਰੇ, ਹੈ ਨਾ। ਅਤੇ ਲਓ ਜੀ ਆਪਾਂ ਰੂਮ ਵੀ ਕਰਤਾ ਕਲੀਨ।
ਹਾਂਜੀ ਫਰੈਂਡਸ, ਕਮਰੇ ਦੀ ਸਫਾਈ ਆਪਾਂ ਕਰਤੀ। ਤੇ ਉੱਧਰ ਦੇਖੋ ਆਪਾਂ machine 'ਚ ਕੱਪੜੇ ਪਾਏ ਹੋਏ ਆ ਬਾਹਰ, ਉੱਧਰ ਆਪਣੇ ਧੋ ਹੋ ਰਹੇ ਨੇ ਕੱਪੜੇ। ਤੇ ਹੁਣ ਆਪਾਂ ਕਿਚਨ ਦੀ ਸਫਾਈ ਕਰਨੀ ਆ। ਅੱਜ ਮੈਂ ਕਿਚਨ ਦੀ ਬਾਅਦ ਵਿੱਚ ਕਰਨ ਲੱਗੀ ਆ ਤੇ ਪਹਿਲਾਂ ਨਹੀਂ ਕੀਤੀ ਹੈਗੀ। ਤੇ ਹੁਣ ਮੈਂ ਕਿਚਨ ਦੀ ਸਫਾਈ ਕਰੂੰਗੀ, ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਤੇ ਹੁਣ ਮੈਂ ਫਟਾਫਟ ਭਾਂਡੇ ਮਾਂਜ ਦੇਵਾਂ, ਤੁਸੀਂ ਸਾਰੇ ਸਪੋਰਟ ਕਰਿਓ ਮੇਰੀ, ਹੈ ਨਾ। ਤੇ ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ, ਤੁਸੀਂ ਮੇਰੇ ਵਲੌਗ ਦੇ ਨਾਲ ਬਣੇ ਰਹੋ। ਮੈਂ ਭਾਂਡੇ ਮਾਂਜ ਦੇਵਾਂ। ਤੇ ਰਾਤ ਮੇਰਾ 4 ਕਿਲੋ ਦੁੱਧ ਖਰਾਬ ਹੋ ਗਿਆ, ਪਤਾ ਨਹੀਂ ਤਾਂ ਜਾਂ ਕਿਸੇ ਦੀ ਮੈਂ ਮੱਝ ਵਗੈਰਾ ਸੂਈ ਹੋਈ ਹੋਣੀ ਆ, ਦੁੱਧ ਪਾ ਗਿਆ ਹੋਣਾ। 4 ਕਿਲੋ ਦਾ 4 ਕਿਲੋ ਦੁੱਧ ਖਰਾਬ ਹੋ ਗਿਆ। ਫਿਰ ਮੈਂ ਪਨੀਰ ਕੱਢ ਲਿਆ ਸੀਗਾ ਉਹਦਾ, ਚਲੋ ਜਦ ਮੈਂ ਹਲੇ ਰੱਖਿਆ ਹੀ ਸੀਗਾ ਉਬਾਲੀ ਦੇਣ ਵਾਸਤੇ, ਤੇ ਨਾਲ ਦੀ ਨਾਲੇ ਖਰਾਬ ਹੋ ਗਿਆ ਦੁੱਧ। ਤੇ ਮੈਂ ਸੈਦ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਵੀ ਦੇਖੋ ਆ ਕੇ ਹਨਾ, ਵੀ ਹਜੇ ਤਾਂ ਇਹ ਵੀ ਨਹੀਂ ਹੈਗਾ ਵੀ ਮੈਂ ਪਤਾ ਨਹੀਂ ਕਿਉਂ ਕੱਲ੍ਹ ਖਰਾਬ ਹੋ ਗਿਆ। ਕਦੇ ਕਦੇ ਹੋ ਜਾਂਦਾ, ਕਦੇ ਕਦੇ ਹੀ ਹੁੰਦਾ ਏ। ਤੇ ਮੈਂ ਕਿਹਾ ਵੀ ਡੈਰੀ ਵਾਲੇ ਨੂੰ ਦੱਸਿਓ ਜਾ ਕੇ ਹਨਾ, ਵੀ ਜਿੱਥੋਂ ਆਪਾਂ ਦੁੱਧ ਲੈਂਦੇ ਆ। 4 ਕਿਲੋ ਸੀਗਾ, ਤੇ ਮੈਂ ਇਕੱਠੇ ਹੀ ਮੰਗਾ ਲੈਂਦੀ ਹੁੰਦੀ ਹਾਂ। ਤੇ ਸਾਰੇ ਦਾ ਸਾਰਾ ਦੁੱਧ ਖਰਾਬ ਹੋ ਗਿਆ। ਫਿਰ ਉਰੇ ਤੋਂ ਲਿਆਂਦਾ, ਉਰੇ ਸਾਡੇ ਚਾਚਾ ਜੀ ਦੇ ਮੁੰਡੇ ਦੀ ਡੈਰੀ ਕਰੀ ਹੋਈ ਆ। ਮਤਲਬ ਕਿ ਉਹਨਾਂ ਦਾ ਮੱਝਾਂ ਦਾ ਨਹੀਂ ਹੁੰਦਾ, ਉਹਨਾਂ ਦੇ ਮਿਕਸ ਦੁੱਧ ਹੁੰਦਾ ਸੀ ਥੋੜ੍ਹਾ ਜਿਹਾ, ਗਾਵਾਂ ਦਾ ਦੁੱਧ ਨਹੀਂ ਪੀਂਦੇ ਅਸੀਂ, ਮੱਝਾਂ ਦਾ ਦੁੱਧ ਪੀਂਦੇ ਆ ਹਨਾ। ਤੇ ਸਾਨੂੰ ਗਾਵਾਂ ਦਾ ਥੋੜ੍ਹਾ ਘੱਟ ਪਸੰਦ ਆ, ਤਾਂ ਕਰਕੇ ਫਿਰ ਅਸੀਂ ਜਿੱਥੇ ਤੋਂ ਸ਼ੁਰੂ ਤੋਂ ਲਾਇਆ ਹੋਇਆ, ਅਸੀਂ ਉੱਥੇ ਹੀ ਲਾਇਆ ਹੋਇਆ। ਫਿਰ ਰਾਤ ਫਿਰ ਆਪਣੇ ਘਰ ਦੇ ਕੋਲੇ ਡੈਰੀ ਆ, ਫਿਰ ਕਿਲੋ ਕੁ ਲਿਆਏ ਸੀਗੇ ਸੈਦ ਦੇ ਪਾਪਾ। ਮੈਂ ਕਿਹਾ ਵੀ ਜ਼ਿਆਦਾ ਨਾ ਲੈ ਕੇ ਆਇਓ, ਵੀ ਮੈਨੂੰ ਥੋੜ੍ਹਾ ਘੱਟੇ ਪਸੰਦ ਆ ਗਾਇਆਂ ਦਾ ਦੁੱਧ, ਮਿਕਸ ਦੁੱਧ। ਉੱਥੇ ਤੋਂ ਅਸੀਂ, ਉੱਥੇ ਇਕੱਲਾ ਅਲੱਗ ਅਲੱਗ ਹੁੰਦਾ ਏ, ਉੱਥੇ ਲਹਿਦੇ ਲਹਿਦੇ ਡਰਮ ਨੇ, ਜੇ ਮੱਝਾਂ ਦਾ ਲੈਣਾ, ਗਾਵਾਂ ਦਾ ਲੈਣਾ ਹਨਾ, ਫਿਰ ਉੱਥੇ ਅਸੀਂ ਲਹਿਦਾ ਲੈਂਦੇ ਆ। ਚਲੋ ਜੀ, ਹੁਣ ਮੈਂ ਭਾਂਡੇ ਧੋ ਲਵਾਂ। ਭਾਂਡੇ ਧੋ ਕੇ ਫਿਰ ਮੈਂ ਹੁਣ ਲਾਉਂਗੀ ਝਾੜੂ। ਝਾੜੂ ਲਾ ਕੇ ਫਿਰ ਮੈਂ ਕੱਢੂੰਗੀ machine ਚੋਂ ਕੱਪੜੇ। ਬਣੇ ਰਹੋ ਤੁਸੀਂ ਮੇਰੇ ਬਲੌਗ ਦੇ ਨਾਲ। ਤੇ ਮੇਰਾ ਨਾ ਸਟੈਂਡ ਸੀਗਾ, ਉਹ ਨਾ ਉਹਦਾ ਟੁੱਟ ਗਿਆ ਸਟੈਂਡ ਥੋੜ੍ਹਾ ਜਿਹਾ। ਦੇਖਦੀ ਹਾਂ ਮੈਂ ਨਵਾਂ ਸਟੈਂਡ ਲਊਂਗੀ, ਪਰ ਮੇਰਾ ਹੁਣ ਸਲਾਹ ਹੈ ਵਧੀਆ ਚ ਲੈਣ ਦੀ ਸਲਾਹ ਹੈ ਵੀ ਐਨ ਪੂਰਾ ਵਧੀਆ ਜਿਹਾ ਵਿੱਚ ਰਿੰਗ ਲਾਈਟ ਹੋਵੇ ਹਨਾ, ਵੀ ਨਾਲ ਹੀ ਵਧੀਆ ਸਟੈਂਡ ਲਵਾਂ ਮਜ਼ਬੂਤੀ ਵਾਲਾ। ਦੇਖਦੇ ਹਾਂ ਕਦੋਂ ਲੈਂਦੀ ਹਾਂ। ਤੇ ਬਣੇ ਰਹੋ ਜੀ ਮੇਰੇ ਬਲੌਗ ਦੇ ਨਾਲ। ਲਓ ਜੀ, ਹੁਣ ਮੈਂ ਪਹਿਲਾਂ ਭਾਂਡੇ ਮਾਂਜ ਲਵਾਂ, ਫਿਰ ਤੁਹਾਡੇ ਨਾਲ ਮਿਲਦੀ ਹਾਂ। ਹਾਂਜੀ ਫਰੈਂਡਸ, ਕੱਪੜੇ ਆਪਾਂ ਧੋ ਲਏ ਤੇ ਵਿਹੜਾ ਵੀ ਆਪਾਂ ਨੇ ਆਪਣਾ ਧੋ ਲਿਆ। ਕੱਪੜੇ ਸੀਗੇ, ਕੁਛ ਡਰੈਸਾਂ ਸੀਗੀਆਂ ਕੱਲ੍ਹ ਬੱਚਿਆਂ ਦੀਆਂ ਜਿਹੜੇ ਪਾ ਕੇ ਗਏ ਸੀਗੇ, ਤੇ ਬਾਕੀ ਜਿਹੜੇ ਆਪਾਂ ਰੱਖੜੀਆਂ ਨੂੰ ਕੱਪੜੇ ਪਾਏ ਸੀਗੇ ਨਵੇਂ ਹਨਾ, ਉਹ ਸੂਟ ਸੀਗੇ। ਤੇ ਇਹ ਮੈਂ ਹੱਥ ਨਾਲ ਵਾਸ਼ ਕੀਤੇ ਸੀਗੇ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਨਾ ਕਲਰ ਉਹ ਹੁੰਦਾ। ਫਿਰ ਮੈਨੂੰ ਆਏਂ ਸੀਗਾ ਵੀ ਚੁੰਨੀ ਦਾ ਕਲਰ ਜਾਂ ਹਨਾ ਸਲਵਾਰ ਦਾ ਕਲਰ ਮੈਨੂੰ ਥੋੜ੍ਹਾ ਜਿਹਾ ਉਹ 'ਚ ਚਾਸ ਜਿਹੀ ਨਿਕਲਦੀ ਸੀਗੀ, ਥੋੜ੍ਹੀ ਥੋੜ੍ਹੀ ਗਰੀਨ ਗਰੀਨ। ਫਿਰ ਮੈਂ ਕਿਹਾ ਵੀ ਮੈਂ ਧੋਏ ਦਿੰਦੀ ਹਾਂ ਹਨਾ, ਹੱਥ ਨਾਲ ਕਾਹਨੂੰ ਕੱਪੜੇ ਖਰਾਬ ਕਰਨੇ ਆ machine 'ਚ ਪਾ ਕੇ ਹੋਰ ਕਿਤੇ। ਚੁੰਨੀਆਂ ਆਪਣੀਆਂ ਸੁੱਕ ਗਈਆਂ ਤੇ ਇਹਨਾਂ ਨੂੰ ਆਪਾਂ ਉਤਾਰ ਲੈਂਦੇ ਹਾਂ।
ਤੇ ਮੇਰਾ ਮਨੀ ਪਲਾਂਟ ਚੱਲ ਗਿਆ ਜੀ, ਦੇਖੋ ਮਨੀ ਪਲਾਂਟ ਆਪਣਾ ਚੱਲ ਪਿਆ ਜਿਹੜਾ ਆਪਾਂ ਨੇ ਲਾਇਆ ਸੀਗਾ। ਤੇ ਬਸ ਹੁਣ ਧੁੱਪ ਸੋਹਣੀ ਆ, ਸੁੱਕ ਜਾਣਗੇ। ਅੱਜ ਤਾਂ ਬੱਦਲਵਾਈ ਵੀ ਨਹੀਂ ਹੈਗੀ, ਧੁੱਪ ਪੂਰੀ ਆ। ਤੇ ਕੰਮ ਆਪਣੇ ਸਾਰੇ ਨਿਬੜ ਗਏ ਤੇ ਆਪਾਂ ਪੋਚੇ ਪਾਚੇ ਵੀ ਸਾਰੇ ਲਾ ਲਏ ਸੀਗੇ। ਦੇਖੋ ਜੀ, ਪੋਚੇ ਵੀ ਆਪਾਂ ਕੰਮ ਆਪਣਾ ਸਾਰੇ ਨਿਬੇੜ ਲਏ ਸੀਗੇ। ਕਿਚਨ ਵਗੈਰਾ ਵੀ ਆਪਾਂ ਸਾਰੀ ਸਾਫ਼ ਕਰ ਲਈ ਸੀ। ਆ ਮੇਰਾ ਸਟੈਂਡ ਉੱਪਰੋਂ ਟੁੱਟ ਗਿਆ, ਤਾਂ ਉੱਪਰਲਾ ਰੱਖਣੇ ਵਾਲਾ ਡੰਡਾ ਜਿਹਾ ਨਾ, ਉਹ ਟੁੱਟ ਗਿਆ। ਪੱਖਾ ਬੰਦ ਕਰ ਦਈਏ ਰਸੋਈ ਦਾ ਤੇ ਚੁੰਨੀਆਂ ਨੂੰ ਰੱਖ ਦਈਏ ਇੱਧਰ, ਇਹਨਾਂ ਨੂੰ ਤਾਂ ਪ੍ਰੈਸ ਲਈ ਭੇਜਾਂਗੇ। ਇੱਧਰ ਵੀ ਆਪਣੇ ਸਾਰੇ ਕੰਮ ਹੋ ਗਏ। ਇੱਧਰਲਾ ਵੀ ਪੱਖਾ ਬੰਦ ਕਰ ਦਈਏ। ਤੇ ਇੱਧਰ ਜੀ ਰੂਮ ਵੀ ਸਾਰਾ ਆਪਣਾ ਕਲੀਨ ਆ। ਦੇਖੋ ਜੀ, ਸਾਰਾ ਰੂਮ ਵੀ ਆਪਣਾ ਕਲੀਨ ਆ। ਮਿੱਠੂ ਉਹਨਾਂ ਨੂੰ ਹੁਣ ਇਹਦੇ ਪਾਪਾ ਨਲਾ ਜਾਂਦੇ ਨੇ ਨਾ, ਸਵੇਰੇ ਸਵੇਰੇ ਨਵਾ ਜਾਂਦੇ ਨੇ ਮਿੱਠੂ ਉਹਨਾਂ ਨੂੰ। ਤੇ ਬਸ ਜੀ, ਹੁਣ ਮੈਂ ਆਪਣਾ ਨਹਾ ਕੇ ਆਉਂਦੀ ਹਾਂ। ਵੈਸੇ ਮੈਂ ਸਵੇਰੇ ਨਹਾ ਲਈ ਸੀਗੀ ਅੱਜ ਇੱਕ ਵਾਰ, ਹੁਣ ਪਰ ਗਰਮੀ ਜੀ ਲੱਗ ਰਹੀ ਆ। ਦੇਖਦੀ ਹਾਂ ਹੁਣ ਮੈਂ ਜਾ ਕੇ ਨਹਾ ਕੇ ਆਉਂਦੀ ਹਾਂ, ਜਾਂ ਫਿਰ ਮੈਂ ਦੇਖਦੀ ਹਾਂ ਵੀ ਜੇ ਮੈਂ ਨਹੀਂ ਨਹਾਉਣਾ ਹੋਇਆ ਫਿਰ ਮੈਂ ਸ਼ਾਮ ਨੂੰ ਅਸੀਂ ਮੇਲੇ ਨੂੰ ਜਾਣਾ। ਅੱਜ ਤੁਹਾਨੂੰ ਮੇਲਾ ਦਿਖਾਵਾਂਗੇ, ਕਿੱਥੇ ਦਾ ਦਿਖਾਉਂਦੀ ਹਾਂ, ਬਣੇ ਰਹੋ ਤੁਸੀਂ ਅੱਜ ਵੀਡੀਓ ਦੇ ਨਾਲ। ਅੱਜ ਤੁਹਾਨੂੰ ਮੇਲਾ ਵੀ ਦਿਖਾਵਾਂਗੇ, ਹਨਾ। ਤੇ ਬਾਕੀ ਜੀ ਹੁਣ ਆਹ ਵਲੌਗ ਹੁਣ ਇੱਥੇ ਹੀ ਬੰਦ ਕਰਦੇ ਹਾਂ ਆਪਾਂ। ਹੁਣ ਥੋੜ੍ਹਾ ਜਿਹਾ ਚਿਰ ਮੈਂ ਦੇਖਦੀ ਹਾਂ, ਜਾਂ ਤਾਂ ਨਹਾ ਕੇ ਆ ਕੇ ਰੈਸਟ ਕਰਦੀ ਹਾਂ, ਕਿਉਂਕਿ ਗਰਮੀ ਨਾਲ ਨਾ ਪਸੀਨੇ ਨਾਲ ਭਿੱਜੀ ਪਈ ਹਾਂ। ਤੇ ਬਾਕੀ ਜੀ ਹੁਣ ਆਪਾਂ ਤੁਹਾਨੂੰ ਮੇਲਾ ਦਿਖਾਵਾਂਗੇ ਸ਼ਾਮ ਨੂੰ, ਬਣੇ ਰਹੋ। ਇੱਕ ਇਸ ਵਾਰ ਇਸ ਵੀਰਵਾਰ ਦਾ, ਉਸ ਤੋਂ ਬਾਅਦ ਅਗਲੇ ਦਾ ਵੀ। ਅੱਜ ਸ਼ਾਇਦ ਪਾਪਾ ਅੱਜ ਫ੍ਰੀ ਹੋਏ ਨਾ, ਫਿਰ ਉਹ ਆ ਜਾਣਗੇ, ਫਿਰ ਆਪਾਂ ਨੂੰ ਮੇਲੇ ਤੇ ਮੱਥਾ ਟਿਕਾ ਕੇ ਲੈ ਕੇ ਆਉਣਗੇ, ਕਿਉਂਕਿ ਸਾਡੇ ਮੱਥਾ ਲੱਗਦਾ ਮੇਲੇ ਦੇ ਉੱਤੇ, ਜਾਣਾ ਜ਼ਰੂਰੀ ਹੁੰਦਾ। ਤਾਂ ਕਰਕੇ ਮਾਤਾ ਰਾਣੀਆਂ ਦਾ ਮੇਲਾ ਲੱਗਦਾ ਉੱਥੇ ਨਾਲ ਦੇ ਪਿੰਡ ਹਰਿਓਂ, ਨਾ ਸੌਰੀ ਹਰਿਓਂ ਨਹੀਂ, ਨਾਲ ਆਪਣੇ ਮਾਜਰੀ, ਮਾਜਰੀ ਮੇਲਾ ਭਰਦਾ, ਫਿਰ ਉੱਥੇ ਜਾਣਾ ਹੈ। ਉੱਥੇ ਦਾ ਮੇਲਾ ਦਿਖਾਉਂਗੀ ਤੁਹਾਨੂੰ ਮੈਂ, ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ ਜੀ। ਤੇ ਕੰਮ ਕਾਰ ਆਪਣੇ ਸਾਰੇ ਨਿਬੜ ਚੁੱਕੇ ਆ, ਆਪਾਂ ਹੋ ਚੁੱਕੇ ਆ ਫ੍ਰੀ, ਤੇ ਤੁਹਾਨੂੰ ਫਿਰ ਮੇਲਾ ਦਿਖਾਵਾਂਗੇ।